ਲਾ ਬਈ, ਲਾ ਬਈ, ਲਾ ਬਈ, ਲਾ ਬਈ, ਪਾ ਤੇ ਪਟਾਕੇ, ਪਾ ਤੇ ਪਟਾਕੇ। ਓਏ ਓਏ ਓਏ, ਕੁਛ ਨਹੀਂ, ਸੱਪ ਬਣ ਗਿਆ, ਸੱਪ ਬਣ ਗਿਆ, ਸੱਪ ਬਣ ਗਿਆ, ਉਹ ਤਾਂ ਨਾਗ ਬਣ ਗਿਆ। ਪੈ ਗਏ ਪਟਾਕੇ। ਕਹਿੰਦੇ ਚਿੱਟੇ ਸੂਟ ਤੇ ਦਾਗ ਪੈ ਗਿਆ, ਗਲੀ ਤੇਰੀ ਵਿੱਚ ਗਾਰਾ ਭਿੱਜ ਗਈ ਮੈਂ ਮਿੱਤਰਾ, ਤੂੰ ਮਿਲਣ ਨਹੀਂ ਆਇਆ ਸਰਦਾਰਾ। ਉਹ ਭਾਵੇਂ ਕੋਕ ਡੋਲੋ, ਭਾਵੇਂ ਚਾਹ ਡੋਲੋ, ਭਾਵੇਂ ਵਿਆਹ ਦੇ ਵਿੱਚ ਜਾ ਕੇ ਮੀਟ ਦੀ ਤਰੀ ਡੋਲੋ, ਕੁੜਤੇ ਪਜਾਮੇ ਨੂੰ ਹੋਣਾ ਹੀ ਕੁਛ ਨਹੀਂ। Water proof, water proof, water proof kurta ਪਜਾਮਾ ਲਿਆਂਦਾ ਜੀ, ਵਾਟਰ ਪ੍ਰੂਫ ਕੁੜਤਾ ਪਜਾਮਾ।
ਤਿੰਨ ਹਜ਼ਾਰ ਨਹੀਂ, ਚਾਰ ਹਜ਼ਾਰ ਨਹੀਂ, ਪੰਜ ਹਜ਼ਾਰ ਨਹੀਂ, ਸੱਤ ਸੌ ਰੁਪਏ ਦਾ ਵਾਟਰਪ੍ਰੂਫ ਕੁੜਤਾ ਪਜਾਮਾ, ਸੱਤ ਸੌ ਰੁਪਏ ਦਾ ਕੁੜਤਾ ਪਜਾਮਾ। ਤੇ ਸਾਡੇ ਕੋਲ ਢਾਈ ਸੌ ਰੁਪਏ ਤੋਂ ਸ਼ੁਰੂ ਹੋ ਜਾਂਦੇ ਪਿਓਰ ਸੂਤੀ ਤੇ ਕੁੜਤੇ ਪਜਾਮੇ ਅਲੱਗ-ਅਲੱਗ, ਚਾਹੇ ਲੇਲਣ 'ਚ ਲੈ ਲਓ, ਚਾਹੇ paper cotton, Giza cotton, self ਦੇ ਵਿੱਚ ਸੱਤ ਸੌ, ਅੱਠ ਸੌ, ਪੰਦਰਾਂ ਸੌ, ਹਜ਼ਾਰ ਤੱਕ ਭਾਜੀ ਇਹ ਕੁੜਤੇ ਪਜਾਮੇ ਐਮ ਐਲ ਏ ਵਾਲੇ ਆ।
ਭਾਜੀ ਪੈਸੇ ਪੂਸੇ ਕਮਾਉਣੇ ਨਹੀਂ, ਐਡਾ ਵੱਡਾ ਸ਼ੋਰੂਮ ਬਣਾਤਾ। ਕਿਸੇ ਦੁਕਾਨ ਤੇ ਸ਼ੋਰੂਮ ਤੇ ਚਲ ਜਾਓ, ਚਾਰ ਹਜ਼ਾਰ, ਪੰਤਾਲੀ ਸੌ, ਪੰਜ ਹਜ਼ਾਰ ਰੁਪਏ ਦੀ ਗੱਲ, ਤੁਸੀਂ ਕਹਿੰਦੇ ਸੱਤ ਸੌ ਰੁਪਏ 'ਚ ਐਦਾਂ ਦਾ ਕੁੜਤਾ ਪਜਾਮਾ।
ਭਾਜੀ ਕਮਾਈ ਕਰਦੇ ਆ, ਜਾਇਜ਼ ਕਮਾਈ ਕਰਦੇ ਆ, ਲੁੱਟ ਨਹੀਂ ਕਰਦੇ। ਆ
ਆਹ ਦੇਖੋ ਜੀ, ਬਹੁਤ ਸੋਹਣੇ ਸੋਹਣੇ ਸਾਡੇ ਕੋਲ ਫੈਕਟਰੀ ਲੱਗ ਗਈ ਆ, ਟੇਲਰ ਅਸੀਂ ਆਪਣੇ ਬਿਠਾਤੇ ਆ, ਟੌਪ ਦੀਆਂ ਚੀਜ਼ਾਂ, ਕੱਪੜਾ ਵੀ ਸਸਤਾ, ਸਿਲਾਈ ਵੀ ਸਸਤੀ, ਡਿਜ਼ਾਈਨ ਵੀ ਟੌਪ ਦੇ ਦਵਾਂਗੇ। ਭਾਵੇਂ ਭਾਪਾ ਬਣਾ ਲਵੇ, ਭਾਵੇਂ ਪੁੱਤ ਬਣਾ ਲਵੇ, ਭਾਵੇਂ ਪੋਤਾ ਬਣਾ ਲਵੇ। ਆਹ ਦੇਖੋ ਜੀ, ਝੱਗੀਆਂ ਲਾ ਲਾ ਕੇ ਇਦਾਂ ਦੀਆਂ ਸੋਹਣੀਆਂ ਚੀਜ਼ਾਂ ਤੁਹਾਨੂੰ ਤਿਆਰ ਕਰਕੇ ਦੇ ਦੇਣੀਆਂ। ਤੁਸੀਂ ਜਾਣਾ ਵਿਆਹਾਂ ਤੇ, ਪਾਰਟੀਆਂ ਤੇ, ਰਾਤ ਦਿਨ ਕਿਤੇ ਵੀ ਜਾਣਾ ਫੰਕਸ਼ਨ ਤੇ। ਆਹ ਦੇਖੋ ਜੀ, ਇਦਾਂ ਦੇ ਡਿਜ਼ਾਈਨਰ ਮਹਾਰਾਜਾ ਸਟਾਈਲ ਕੁੜਤੇ ਪਜਾਮੇ। ਆਹ ਦੇਖੋ ਜੀ, ਸਾਡੇ ਕੋਲ ਸਿਲਕ ਦੇ ਵਿੱਚ ਜਾਗੋਆਂ ਪਾਰਟੀਆਂ ਦੇ ਕੁੜਤੇ ਪਜਾਮੇ। ਤੁਸੀਂ ਉੱਤੇ ਬਾਸਕਟਾਂ ਬਣਾਉਣੀਆਂ, ਸਾਡੇ ਕੋਲ ਉਹ ਵੀ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆ। ਕੁੜਤੇ ਪਜਾਮੇ, ਕੋਟ ਪੈਂਟ, ਸ਼ੇਰਵਾਨੀਆਂ ਲੈਣ ਲਈ ਆ ਜਾਓ ਜੰਡਿਆਲਾ ਗੁਰੂ। ਵੈਰਾਈਟੀ ਬਹੁਤ ਜ਼ਿਆਦੀ ਆ। ਚੈਲੰਜ ਇਹ ਆ, ਸਾਡੇ ਕੋਲ ਵੈਰਾਈਟੀ ਤਾਂ ਸੁਪਰ ਹੈਗੀ ਆ, ਰੇਟ ਬਹੁਤ ਘੱਟ ਆ। ਜਿਹੜਾ ਛਾਤੀਆਂ ਠੋਕਦੇ ਆ, ਰੌਲਾ ਵੱਧ ਪਾਉਂਦੇ ਆ, ਬਾਹਾਂ ਖੜੀਆਂ ਕਰਦੇ ਆ, ਆਹ ਲਓ ਜੀ, ਕਹਿੰਦੇ ਚੈਲੰਜ ਚੈਲੰਜ, ਅਸੀਂ ਕਰਦੇ ਸਵੀਕਾਰ ਚੈਲੰਜ, ਸਾਡੇ ਤੋਂ ਸਸਤਾ ਕੋਈ ਦੇ ਕੇ ਦਿਖਾਵੇ।
ਆ ਕੁੜਤੇ ਪਜਾਮੇ ਵਾਈਟ ਦੇਖੋ, ਆ ਵੈਰਾਈਟੀ ਚੈੱਕ ਕਰੋ, ਆ ਬਲੈਕ ਦੇ ਵਿੱਚ ਸਾਡੀ ਵੈਰਾਈਟੀ ਚੈੱਕ ਕਰੋ, ਰੰਗਾ ਮੇਚੀ ਦੇ ਵਿੱਚ ਚੈੱਕ ਕਰ ਲਓ ਜੀ, Giza cotton, paper cotton, linen ਦੇ ਵਿੱਚ ਇਹਨੇ ਰੰਗ ਬਣਾਤੇ ਮਾਤੂ ਸ਼੍ਰੀ ਨੇ। ਆ ਮੈਂ ਉਹੀ ਗੱਲ ਕਹਿਣਾ, ਨਾ ਸੱਜੇ ਜਾਣਾ ਤੇ ਨਾ ਹੀ ਜਾਣਾ ਖੱਬੇ। ਮਾਤੂ ਸ਼੍ਰੀ ਦਸਤਾਰ ਵੱਡੇ ਵੱਡੇ ਬ੍ਰਾਂਡਾਂ ਦਾ ਨਾਮ ਲੈ ਕੇ ਨਹੀਂ ਲੁੱਟ ਕਰਦਾ। ਅਸੀਂ ਕਹਿੰਦੇ ਅਸੀਂ ਹੈਗੇ ਸਿਰਫ ਮਾਤੂ ਸ਼੍ਰੀ ਦਸਤਾਰ।
ਦੇਖੋ ਜੀ, ਨਾ ਕਿਸੇ ਨੇ ਫਸਟ ਫਲੋਰ ਤੇ ਜਾਣਾ, ਨਾ ਸੈਕੰਡ ਜਾਣਾ, ਸਿੱਧਾ ਗਰਾਊਂਡ ਫਲੋਰ ਜੰਡਿਆਲੇ ਗੁਰੂ ਆ ਜਾਓ। ਕਹੀ ਜਾਂਦੇ ਸਾਡੇ ਕੋਲ ਸਟਾਕ ਹੋਰ ਕਿਸੇ ਕੋਈ ਇੰਨਾ ਮਿਲਣਾ ਹੀ ਨਹੀਂ। ਆਹ ਦੇਖੋ ਚਿੱਟੇ ਰੰਗ ਦੇ ਕੁੜਤੇ ਪਜਾਮੇ ਸਟਾਕ, ਆਹ ਵੀ ਦੇਖੋ ਤੁਸੀਂ ਕੁੜਤੇ ਪਜਾਮੇ ਦਾ ਸਟਾਕ, ਓਏ ਆਹ ਵੀ ਦੇਖੋ, ਆਹ ਵੀ ਦੇਖੋ ਕਿੰਨਾ ਸਟਾਕ, ਜਿੰਨਾ ਮਰਜ਼ੀ ਲੈ ਜਾਓ ਟਰੱਕ ਭਰ ਕੇ, ਭਾਵੇਂ ਸਾਰੇ ਪਿੰਡ ਦੇ ਪਵਾ ਦਿਓ, ਜਿੰਨਾ ਮਰਜ਼ੀ ਲੈ ਜਾਓ, ਜਿੰਨਾ ਮਰਜ਼ੀ।
ਭਾਜੀ ਚੈੱਕ ਕਰੋ ਮਾਲ,
ਸਾਡੇ ਕੋਲ ਸੌ, ਦੋ ਸੌ, ਚਾਰ ਸੌ, ਜਿੱਦਾਂ ਦੀ ਮਰਜ਼ੀ ਵੈਰਾਈਟੀ ਲੈ ਜਾਓ, ਮਰਜ਼ੀ ਵੈਰਾਈਟੀ ਲੈ ਜਾਓ। ਆਹ ਦੇਖੋ,
ਗੱਲ ਇੱਥੇ ਨਹੀਂ ਮੁੱਕਦੀ। ਆ ਚੈੱਕ ਕਰੋ, ਪ੍ਰੀਮੀਅਰ ਕੁਆਲਟੀਆਂ ਵੀ ਆ ਗਈਆਂ, ਵੱਡੇ ਵੱਡੇ ਇਟਾਲੀਅਨ ਦੇ ਫੈਬਰਿਕ ਹੁਣ ਆ ਗਏ ਜੰਡਿਆਲੇ ਗੁਰੂ ਦੀ ਧਰਤੀ ਦੇ ਵਿੱਚ। ਹੁਣ ਆ ਗਈਆਂ ਵੋਟਾਂ ਨੇੜੇ, ਸਿਆਸਤ ਦਾ ਭੱਕ ਚੁੱਕਿਆ ਖਾੜਾ।
ਮੈਂ ਕਿਹਾ ਭਾਵੇਂ ਸਾਡਾ ਭਰਾ ਮੁੰਡਾ ਕੋਈ ਹੋਵੇ, ਪੰਚ, ਸਰਪੰਚ, ਲੰਬੜਦਾਰ, ਐਮਐਲਏ, ਐਮਪੀ, ਭਾਵੇਂ ਮੁੱਖ ਮੰਤਰੀ ਸਾਹਿਬ, ਤੁਹਾਡੇ ਲਈ ਵੀ ਬਹੁਤ ਸੋਹਣੀ ਵੈਰਾਈਟੀ ਆ ਗਈ। ਅੱਛਾ ਬਾਈ ਜੀ, ਰੰਗਾਂ ਦੇ ਵਿੱਚ ਵੀ ਦੱਸੋ ਕਿਹੜੀ ਵੈਰਾਈਟੀ?
ਰੰਗਾ ਮੇਚੀ ਦੇ ਵਿੱਚ ਚਾਹੇ light paper cotton, Giza cotton, linen ਦੇ ਵਿੱਚ ਆ ਦੇਖੋ ਜੀ, ਚਮਕਦੇ ਦਮਕਦੇ ਕੁੜਤੇ ਪਜਾਮੇ ਆ ਗਿਆ।
ਸੋ ਲਓ ਜੀ, ਕੁੜਤੇ ਪਜਾਮਾ ਨਾ ਨਾ ਸ਼ਰਟਾਂ ਚੈੱਕ ਕਰੋ ਤੁਸੀਂ, ਬਿੰਦੀਆਂ ਵਾਲੀਆਂ ਲੈ ਲਓ, ਡਾਟਡ ਲੈ ਲਓ, ਲਾਈਨਾਂ 'ਚ ਲੈ ਜਾਓ, ਚੈੱਕ ਲੈ ਜਾਓ। ਇੱਧਰ ਦੇਖੋ ਤੁਸੀਂ, ਸ਼ਰਟਾਂ ਦੇ ਵਿੱਚ ਬਹੁਤ ਸਾਰੀ ਵੈਰਾਈਟੀ ਆ ਚੁੱਕੀ ਆ। ਦਸਤਾਰਾਂ ਦੇ ਵਿੱਚ ਵੀ ਦੇਖੋ, ਸਾਡੇ ਕੋਲ ਪੰਜ ਸੌ ਪੰਜਾਹ ਤੋਂ ਵੱਧ ਰੰਗ ਹੈਗੇ ਆ। ਤੁਸੀਂ ਜਿਹੜਾ ਮਰਜ਼ੀ ਰੰਗ ਲੈ ਜਾਓ, ਪੱਗ ਦਾ ਰੰਗ ਫੇਡ ਹੋ ਜਾਵੇ, ਤਿੰਨ ਮਹੀਨੇ ਦੇ ਵਿੱਚ ਬਦਲ ਕੇ ਤੁਸੀਂ ਨਵਾਂ ਲੈ ਜਾਓ। ਉੱਧਰ ਦੇਖੋ ਤੁਸੀਂ।
ਚੱਕੋ ਜੀ, ਕੋਟ ਪੈਂਟ ਆ ਗਿਆ ਜੀ, ਕੋਟ ਪੈਂਟ ਦੋ ਪੀਸ ਕਹਿੰਦੇ ਦਸ ਹਜ਼ਾਰ, ਬਾਰਾਂ ਹਜ਼ਾਰ, ਪੰਦਰਾਂ ਹਜ਼ਾਰ ਤੋਂ ਘੱਟ ਨਹੀਂ ਆ। ਉਨੱਤੀ ਸੌ ਪਚਾਨਵੇਂ ਦਾ ਦੋ ਪੀਸ ਤੇ ਸੈਂਤੀ ਸੌ ਸੱਠ ਦਾ ਤਿੰਨ ਪੀਸ। ਰੰਗ ਚਾਹੇ ਵਾਈਨ ਲੈ ਲਓ, ਚਾਹੇ ਲਵੰਡਰ ਲੈ ਲਓ, ਚਾਹੇ ਪੀਚ ਲੈ ਲਓ, ਜਿੱਦਾਂ ਦੇ ਮਰਜ਼ੀ। ਟੈਨ ਸ਼ੇਡਾ, ਖਾਕੀ ਸ਼ੇਡਾ ਆ ਗਿਆ। ਹੁਣ ਕੋਟ ਪੈਂਟ ਦੇ ਵਿੱਚ ਨਹੀਂ ਹੋਣੀ ਲੁੱਟ, ਕੁੜਤੇ ਪਜਾਮੇ 'ਚ ਲੁੱਟ ਨਹੀਂ ਹੋਣੀ। ਜਾਲੀ ਜਿਹੜੇ ਡੁਪਲੀਕੇਟ ਕੱਪੜੇ ਵੇਚਦੇ ਆ ਬ੍ਰਾਂਡਾਂ ਦਾ ਨਾਮ ਲੈ ਕੇ, ਆ ਸਿਲਵੇਜਾ ਆ ਤੁਹਾਨੂੰ ਦਿਖਾਉਂਦੇ ਆ ਬ੍ਰਾਂਡ ਫਲਾਣਾ ਬ੍ਰਾਂਡ, ਧੋਖੇ ਧੜੀ ਆ, ਬੰਦ ਕਰਤੀ ਮਾਤੂ ਸ਼੍ਰੀ।
ਆ ਸਸਤਾ ਇਹ ਤਾਂ ਹੈਗਾ ਹੀ ਆ। ਦੁਕਾਨਦਾਰ ਕੀ ਕਰਦੇ, ਕੱਪੜਾ ਤੁਹਾਨੂੰ ਦੇ ਦਿੰਦੇ ਦਸ ਰੁਪਏ ਸਸਤਾ, ਪਰ ਟੇਲਰਿੰਗ ਦੇ ਵਿੱਚ ਸੌ ਰੁਪਏ ਵਧਾ ਜਾਂਦੇ ਆ, ਕੰਨ ਇਧਰੋਂ ਤੇ ਇਧਰੋਂ ਫੜਦੇ ਆ। Matushree Dastar Jandiala Guru ਕੀ ਕਰਦਾ, ਤੁਹਾਨੂੰ ਕੱਪੜਾ ਵੀ ਸਸਤਾ ਦੇਣਾ, ਟੇਲਰਿੰਗ ਵੀ ਸਸਤੀ ਦੇਣੀ ਆ। ਜੋ ਸਿਲਾਈ ਅਸੀਂ ਤੁਹਾਨੂੰ ਦੇਣੀ ਆ, ਉਸ ਰੇਟ ਦੇ ਪੂਰੇ ਇੰਡੀਆ ਦੇ ਵਿੱਚ ਤੁਹਾਨੂੰ ਨਹੀਂ ਮਿਲਣੀ। ਪਹੁੰਚੋ ਛੇਤੀ, ਤਿਆਰੀ ਸਾਡੀ ਪੂਰੀ ਆ, ਰੇਟ ਘੱਟ ਕੁਆਲਿਟੀ ਵੱਧ ਦਵਾਂਗੇ। ਨੰਬਰ ਸਕਰੀਨ ਤੇ ਆ, ਫੋਨ ਕਰਕੇ ਆ ਜਾਓ ਸਵੇਰੇ ਹੀ। ਮੇਲਾ ਲੱਗਦਾ ਰੋਜ਼ ਇੱਥੇ, ਛੇਤੀ ਦਵਾਂਗੇ ਤੁਹਾਨੂੰ ਸਿਲਾ ਕੇ। ਵੋਟਾਂ ਤੋਂ ਪਹਿਲਾਂ ਪਹਿਲਾਂ ਸਮਾ ਲਓ, ਟੌਰਾਂ ਕੱਢ ਲਓ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Jandiala Guru.